ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਕੱਲ੍ਹ ਸੀ ਸਾਡੀ ਮੈਰਿਜ Anniversary 13 ਤਰੀਕ ਨੂੰ, ਪਰ ਅਸੀਂ ਹੁਣ ਵਲੌਗ ਸਾਡਾ ਲੇਟ ਹੋ ਗਿਆ।
ਅਸੀਂ ਨਗਰ ਕੀਰਤਨ ਦੇਖਦੇ ਸੀ।
ਅਸੀਂ ਨਗਰ ਕੀਰਤਨ ਤੇ ਸੀਗੇ, ਉੱਥੇ ਜਾਣਾ ਜ਼ਿਆਦਾ ਜ਼ਰੂਰੀ ਸੀਗਾ। ਅਸੀਂ ਇਸ ਕਰਕੇ ਕੋਈ ਸਾਡਾ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ। ਤੇ ਹੁਣ ਮੈਨੂੰ ਕਹਿੰਦੇ ਮੈਨੂੰ ਕਿਤੇ ਘੁਮਾ ਕੇ ਲਿਆ, ਗਿਫਟ ਚਾਹੀਦਾ ਕੋਈ ਨਾ ਕੋਈ, ਹੈ ਨਾ।
ਉੱਥੇ ਜਾਣਾ ਚਾਹੀਦਾ ਤੇ। Yes yes.
ਤੇ ਮੈਂ ਇੱਕ ਨਵੇਂ ਤਰੀਕੇ ਦਾ ਅਨੋਖਾ ਗਿਫਟ ਸੋਚਿਆ, ਜੋ ਅੱਜ ਤੱਕ ਨਾ ਕਿਸੇ ਨੇ ਦਿੱਤਾ ਕਿਸੇ ਨੂੰ ਹੋਣਾ, ਮੇਰੇ ਖਿਆਲ ਨਾ ਕਿਸੇ ਨੇ ਸੋਚਿਆ ਹੋਣਾ।
ਨਾ ਸੋਚਿਆ ਹੀ ਹੋਣਾ।
ਇਹਨੂੰ ਮੈਂ ਦੱਸਤਾ ਪਹਿਲਾਂ ਹੀ, ਮੈਂ ਕਿਹਾ ਵੀ ਤੈਨੂੰ ਆਹ ਗਿਫਟ ਦੇਣਾ।
ਹਾਂ।
ਉਹ ਕਿਹੜਾ ਗਿਫਟ ਆ ਇਹ ਹੁਣ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ। ਅੱਜ ਤੱਕ ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਕਿਸੇ ਨੂੰ ਦਿੱਤਾ ਹੋਣਾ, ਹੈਂ।
ਜਾ ਜਾ।
ਦੇਖਿਆ ਨਹੀਂ ਅੱਜ ਤੱਕ, ਮੈਂ ਨਹੀਂ ਵੀਡੀਓ ਦੇਖੀ ਅੱਜ ਤੱਕ ਇਹੋ ਜਿਹੀ ਵੀ ਕਿਸੇ ਨੇ ਉਹ ਗਿਫਟ ਕਿਸੇ ਨੂੰ ਦਿੱਤਾ ਹੋਵੇ।
ਹਾਂ।
ਤੇ ਅੱਜ ਤੇਰੇ ਲਈ ਉਹ ਗਿਫਟ ਲੈ ਕੇ ਆਉਣਾ, ਬੜਾ ਮਹਿੰਗਾ ਨਹੀਂ ਤੇ ਬੜਾ ਸਸਤਾ ਵੀ ਨਹੀਂ, ਹੈ ਨਾ।
ਹੂੰ ਹੂੰ ਹੂੰ।
ਬਾਹਲਾ ਨਹੀਂ, ਪੈਸੇ ਬਾਹਲੇ ਨਹੀਂ ਲਾਉਣੇ ਹੈਗੇ, ਥੋੜ੍ਹੇ ਲਾਉਣੇ ਆ। ਤੇ ਇੱਦਾਂ ਹੋ ਲਾਉਣੇ ਜ਼ਰੂਰ ਆ।
ਪਰ ਲਾਉਣੇ ਜ਼ਰੂਰ ਆ।
ਇਹ ਕਹਿੰਦੇ ਸੀਗੇ ਵੀ ਘੁੰਮਣ ਜਾਣਾ ਕਿਤੇ ਨਾ, ਵੀ ਘੁੰਮ ਕੇ ਆਉਂਦੇ ਆ, ਫਲਾਣੇ ਥਾਂ ਜਾਂਦੇ, ਉੱਥੇ ਜਾਂਦੇ ਆ।
ਇਹਨਾਂ ਨੇ ਵੀ।
ਮੈਂ ਕਿਹਾ ਉਹਦਾ ਕੀ ਫਾਇਦਾ, ਹੈ ਨਾ, ਚੀਜ਼ ਕੋਈ ਕੰਮ ਆਊਗੀ। ਜੇ ਉਹ ਚੀਜ਼ ਕੰਮ ਨਾ ਆਈ ਫਿਰ ਚੱਲ ਘੁਮਾ ਲਿਆਉਂਗਾ, ਜੇ ਆ ਗਈ ਕੰਮ ਫਿਰ ਵੀ ਘੁਮਾ ਲਿਆਉਂਗਾ।
ਪਤਾ ਕੀ ਆ, ਤੁਸੀਂ ਇਸ ਗੱਲ ਨਾਲ ਐਗਰੀ ਕਰਦੇ ਜਾਂ ਨਹੀਂ ਕਰਦੇ ਇਹ ਨਹੀਂ ਮੈਨੂੰ ਪਤਾ।
ਹੂੰ ਹੂੰ
ਬੰਦੇ ਨੂੰ ਜ਼ਿੰਦਗੀ ਦਾ ਹਰੇਕ ਪਲ, ਹਰੇਕ ਮੂਮੈਂਟ, ਛੋਟੀ ਤੋਂ ਛੋਟੀ ਖੁਸ਼ੀ ਜੀ ਲੈਣੀ ਚਾਹੀਦੀ, ਕਿਉਂਕਿ ਜ਼ਿੰਦਗੀ ਬਹੁਤ ਲੰਬੀ ਨਹੀਂ ਹੈਗੀ,
ਹਾਂ, ਤੇ ਮੈਂ ਕਦੋਂ ਕਿਹਾ ਦੱਸ,
ਹਨਾ। ਕੋਈ ਵੀ ਖੁਸ਼ੀ ਆਉਂਦੀ, ਛੋਟੀ ਆ ਮੋਟੀ ਆ, ਇਹ ਨਹੀਂ ਆ ਵੀ ਆਪਾਂ ਵੱਡੀ ਚੀਜ਼ ਦੀ ਚਾਹਤ ਰੱਖਦੇ ਆ, ਪਰ ਬੰਦੇ ਨੂੰ ਪਲ ਜੀ ਲੈਣੇ ਚਾਹੀਦੇ ਆ। ਸਮਾਂ ਬੀਤਿਆ ਦੁਬਾਰਾ ਨਹੀਂ ਆਉਂਦਾ।
ਗੱਲ ਤਾਂ ਸਹੀ ਆ, ਪਰ ਬੰਦਾ ਹੁਣ ਬੰਦਾ ਇੱਥੇ ਪਾ ਜਾਂਦਾ ਨਾ, ਬੰਦੇ ਨੇ ਦਿਹਾੜੀ ਲਾਉਣ ਜਾਣਾ ਹੁੰਦਾ ਬੰਦੇ ਨੂੰ।
ਹਾਂ, ਗਲਤ ਨਹੀਂ ਕਿਹਾ ਮੈਂ ਕੁਛ। ਆਪਾਂ ਕਿਹੜਾ ਖਰਚਾ ਕਰਨਾ।
ਨਹੀਂ ਨਹੀਂ, ਗੱਲ ਹੁੰਦਾ ਵੀ ਕੰਮ ਤੇ ਜਾਣਾ ਹੁੰਦਾ।
ਹਾਂ, ਉਹ ਟਾਈਮ ਤੇ ਪ੍ਰੋਬਲਮ ਹੁੰਦੀ, ਪਰ ਵੈਸੇ ਗੱਲ ਕਰੀਦੀ ਆ ਵੀ
ਹਾਂ, ਟਾਈਮ ਦੀ ਪ੍ਰੋਬਲਮ ਹੁੰਦੀ ਆ। ਪੈਸੇ ਨੂੰ ਚੱਲ ਆਪਾਂ ਕਿਹੜਾ ਫਾਲਤੂ ਕੋਈ, ਹਾਂ
ਫਾਲਤੂ ਖਰਚੀ ਦਾ ਨਹੀਂ, ਪਰ ਜ਼ਿੰਦਗੀ ਦਾ ਹਰ ਪਲ ਜੀਣਾ ਚਾਹੀਦਾ, ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੀਦਾ ਵਾ। ਆਪਾਂ ਬੋਝ ਥੋੜੀ ਬਣਾਉਣਾ ਵੀ ਹਾਂ ਜ਼ਿੰਦਗੀ ਅਸੀਂ ਕੱਟਦੇ ਆ।
ਪੈਸਾ ਆਪਾਂ ਕਿਹੜਾ ਕੋਈ ਫਾਲਤੂ ਕਰਦੇ ਆ ਵੇਸਟ, ਨਾ ਕੋਈ ਨਸ਼ਾ ਨਾ ਪੱਤਾ, ਇੱਕ ਚਾਹ ਹੀ ਆ, ਕੌਫੀ ਪੀ ਲਈ ਦੀ ਆ, ਚਾਹ ਕੌਫੀ ਪੀ ਲਈ ਦੀ ਆ।
ਚਾਹ ਦਾ ਵੈਰ ਆ ਸਭ ਤੋਂ ਵੱਡਾ ਸਾਨੂੰ,
ਤੇ ਅਸੀਂ ਜਾਣਾ ਆ, ਫੇਰ ਲੈ ਕੇ ਆਉਂਦੇ ਆ ਕੀ ਚੀਜ਼ ਹੈਗੀ ਆ, ਫੇਰ ਤੁਹਾਨੂੰ ਦਿਖਾ ਲਾਂਗੇ ਵੀ ਸਾਰਾ ਵੀਡੀਓ ਦੇ ਵਿੱਚ। ਤੇ ਜਾਂ ਫਿਰ ਮਾਰੂਗੇ ਐ ਮੈਡਮ ਨੇ ਕਹਿਣਾ ਬੱਲੇ ਬੱਲੇ ਹੋ ਜਾਣੀ ਆ, ਤੇ ਜਾਂ ਫਿਰ ਥੱਲੇ ਥੱਲੇ ਚੱਲ ਕੀ ਹੋਣੀ ਆ, ਥੋੜ੍ਹਾ ਜਿਹਾ ਕੰਮ ਪੈਸੇ ਲੱਗਣੇ, ਚੱਲ ਥੋੜ੍ਹੇ ਜਿਹਾ ਕੋਈ ਚੱਕਰ ਨਹੀਂ, ਲਾ ਲੈਂਦੇ ਆ।
ਤੇ ਜਾਂ ਫਿਰ ਥੱਲੇ ਥੱਲੇ ਹੋ ਜਾਣੀ।
ਰਿਸਕ ਜ਼ਿੰਦਗੀ 'ਚ ਇਹ ਵੀ ਲੈਣਾ ਚਾਹੀਦਾ ਕਹਿੰਦੇ।
ਇੰਨੇ ਪੈਸਿਆਂ ਦਾ ਮੈਂ ਕੋਈ ਹੋਰ ਕੁਛ ਲੈਣਾ ਹੁੰਦਾ ਤੇ ਲੈ ਕੇ ਨਹੀਂ ਦੇਣਾ।
ਤੇ ਇਹ ਤਾਂ ਹੁਣ ਕਿਸਮਤ ਆ, ਕਿਸੇ ਨੇ ਦਿਮਾਗ 'ਚ ਮੇਰੇ ਗੱਲ ਵਾੜੀ ਸੀ ਇਹ, ਤੇ ਮੈਂ ਕਿਹਾ ਹੁਣ ਪੂਰਾ ਕਰ ਲੈਂਦੇ, ਮੈਂ ਦੇਖ ਲੈਂਦੇ ਆਪਾਂ ਟਰਾਈ ਕਰਕੇ, ਸ਼ਾਇਦ ਕੁਛ ਵੀ ਹੋ ਸਕਦਾ ਫਿਰ।
ਚਲੋ ਵੇਖਦੇ ਆ, ਖਰੀਦਦੇ ਆ ਤਾਂ ਫਿਰ ਮਿਲਦੇ ਆ, ਨਾਲੇ ਕੁਛ ਗੱਲਾਂ ਬਾਤਾਂ ਕਰਨੀਆਂ ਫਿਰ ਕਰਦੇ ਆ।
ਤੇ ਫਿਰ ਦਿਖਾਲਦੇ ਤੁਹਾਨੂੰ ਕੀ ਹੈਗੀ ਸ਼ੈ, ਹਨਾ।
ਹਾਂਜੀ,
ਪੰਜਾਬ ਘੁੰਮਿਆ ਹੈਂ, ਪੰਜਾਬ ਘੁੰਮਿਆ।
ਪੰਜਾਬ ਘੁੰਮਿਆ ਤੇ ਪੰਜਾਬ ਜੀ ਕਰਦਾ ਫੇਰ ਚਲ ਜਾਈਏ।
ਅੱਛਾ, ਪੰਜਾਬ ਫੇਰ ਜੀ ਕਰਦਾ ਚੱਲ ਜੀਏ
ਆਪਾਂ ਪੋਲਟਰੀ ਫਾਰਮ ਖੋਲ੍ਹਣਾ ਆਪਣਾ।
ਪੋਲਟਰੀ।
ਕੁੱਕੜ ਜਦੋਂ ਜੀ ਕੀਤਾ ਉਦੋਂ ਵੱਢ ਲਿਆ ਕਰਨਾ,
ਕੁੱਕੜ ਕੁੱਕੜ ਤਾਂ ਆਪਣੇ ਜੋਗੇ ਹੋਣੇ ਆ ਪੁੱਤ।
ਜਦੋਂ ਜੀ ਕੀਤਾ ਕੁੱਕੜ ਬਣਾ ਲਿਆ ਕਰਨਾ।
ਤੇ ਦੱਸਦਾ ਪਹਿਲਾਂ ਆਪਣੇ ਬਹੁਤ ਮੁਰਗੀਆਂ ਰੱਖੀਆਂ ਹੁੰਦੀਆਂ ਸੀਗੀਆਂ ਘਰੇ, ਉੱਥੇ ਹਵੇਲੀ ਰੱਖੀਆਂ ਹੁੰਦੀਆਂ ਬਹੁਤ ਹੁੰਦੀਆਂ, ਹੁਣ ਵੀ ਹੈਗੀਆਂ ਆ।
ਮੈਨੂੰ ਪਤਾ ਮੁਝੇ।
ਪਹਿਲਾਂ ਜਦੋਂ ਇੰਡੀਆ ਹੁੰਦੇ ਸੀਗੇ, ਜਿੱਦਣ ਦਿਲ ਜਿਹਾ ਕਰਨਾ ਕਹਿਣਾ ਅੱਜ ਬਣਾਉਨੇ ਆ, ਐਵੇਂ ਬਿਮਾਰ ਕਰ ਦੇਣਾ, ਠੀਕ ਨਹੀਂ ਬੁੜੀਆਂ ਕਹਿਣਾ ਬੋਲਣਾ ਕਹਿਣਾ ਤੇਜ਼ ਆਂਦੀ ਵੱਢ ਲੱਗਾ, ਠੀਕ ਨਹੀਂ ਪਤਾ ਨਹੀਂ ਇਹਨੂੰ ਕੀ
ਬਿਮਾਰ ਕਰ ਦੇਣੀ ਮੁਰਗੀ ਤੇ ਵੱਢ ਦੇਣੀ।
ਇਹ ਡਿੱਗਦਾ ਫਿਰਦਾ ਕਹਿਣਾ ਇਹ ਮਾਰੀ ਜਾਣਾ ਖਣੀ ਇਹਨੇ ਤਾਂ ਇਹਦਾ ਇਹ ਕੰਮ ਕੀਤਾ। ਹੋਰ ਦੱਸਿਓ, ਹੋਰ ਵੀ ਕੋਈ ਏਦਾਂ ਕਰਦਾ ਹੁੰਦਾ ਜੀ? ਇਹ ਚੱਕਰ ਹੁੰਦਾ ਤੇ ਹਾਂ,
ਇੰਡੀਆ ਪੰਜਾਬ, ਪੰਜਾਬ ਹੀ ਆ ਵੀ, ਪੰਜਾਬ ਵਰਗੀ ਮੌਜ ਕਿਤੇ ਨਹੀਂ ਹੈਗੀ। ਉਹ ਨਹੀਂ ਦਿਲ ਚੋਂ ਨਿਕਲਦੀ, ਬੰਦਾ ਸੈੱਟ ਜਿਹਾ ਨਹੀਂ ਹੁੰਦਾ ਕਿ ਕਿੰਨਾ ਟਾਈਮ ਦਿਮਾਗ ਉੱਥੇ ਹੀ ਰਹਿੰਦਾ ਬੰਦੇ ਦਾ।
ਇਹ ਤਾਂ ਗੱਲ ਹੈਗੀ ਆ। ਚੱਲੀਏ ਫਿਰ?
ਚਲੋ ਚਲੋ।
ਚਲੋ
ਹੂੰ
ਚੱਲਿਆ ਲੈਣ ਮੈਂ। ਮੈਂ ਕਿਹਾ ਪੈਸੇ ਪਹਿਲਾਂ ਫੜ ਲੈ, ਪੈਸੇ ਵੀ ਮੈਡਮ ਤੋਂ ਹੀ ਲਏ ਆ।
ਕੱਢ ਲਵਾਂ।
ਇਹ ਸਾਡਾ ਕੈਸ਼ੀਅਰ ਇਹੀ ਆ।
ਕੈਸ਼ੀਅਰ ਇਹੀ, ਕੈਸ਼ੀਅਰ ਕਾਹਦਾ ਵਿਚਾਰਾ ਕੈਸ਼ੀਅਰ, ਕੈਸ਼ੀਅਰ ਬੜਾ ਮਾੜਾ।
ਹਾਂ, ਡਬਲ ਕੈਮਰਾ ਚਲਾ ਲਿਆ ਵੀ ਮੈਨੂੰ ਜਾਂਦੇ ਨੂੰ ਵੀ ਦਿਖਾਉਣਾ ਹੀ ਆ।
ਹਾਂ, ਉਹ ਜਾਣਾ ਵੇਖੀ, ਸ਼ੂਕਦੇ ਨੇ ਜਾਣਾ ਹੁਣ ਗਿਫਟ ਲੈਣ। ਉਹ ਜਾਂਦਾ ਹੀ ਭੱਜਾ ਹੀ ਜਾਂਦਾ ਪੈਸੇ ਖਰਚਣ ਨੂੰ। ਆ ਪਿੱਛੇ ਜਿਹੜਾ ਵਾ ਉਹ ਰੋਣ ਡਿਆ ਆ, ਮਨੀ ਵੇਸਟ ਨਹੀਂ ਕਰਨੀ। ਇੱਕ ਤੇ ਇਹ ਬੜਾ ਲਹੂ ਪੀਂਦੇ ਆ। ਉਹ ਜਾਂਦਾ ਹੀ ਤਾਂ ਉਹ ਪਰੇ ਜਾ ਕੇ ਖਰੀਦਣੀ ਆ, ਕਿਹੜੀ ਸ਼ਾਪ ਤੋਂ ਖਰੀਦਣੀ ਆ ਹੁਣ ਦੇਖਦੇ ਆ ਮਿਲਦੀਆਂ ਕਿ ਨਹੀਂ ਮਿਲਦੀਆਂ। ਕੀ ਕਹਿੰਦੀ ਸਾਡੀ ਕਿਸਮਤ। ਗੱਭਰੂ ਆਉਂਦਾ ਮਾਰਦਾ ਛਾਲਾਂ, ਰਕਮ ਲਾਇਆ ਲੱਗਦਾ ਕਿ ਪਤਾ ਨਹੀਂ, ਨਹੀਂ ਇਹ ਨਹੀਂ ਪਤਾ। ਲਾਤੀ ਰਕਮ,
ਰਕਮ ਲਾਤੀ ਆ, ਦਿਖਾਉਣੀ ਬਾਅਦ ਚ ਆ ਵੀ ਕੀ ਆ।
ਰਕਮ ਲਾਤੀ ਆ ਜੀ।
ਤੇ ਹੁਣ ਘਰੇ ਜਾ ਕੇ ਦਿਖਾਣਾਂਗੇ।
ਘਰੇ ਜਾ ਕੇ ਗੱਲਬਾਤ ਕਰਾਂਗੇ ਬਾਕੀ ਇਹਦੇ ਬਾਰੇ ਕੀ ਆ।
ਹੁਣ ਅਸੀਂ ਹਜੇ ਜਾਣਾ ਆ,
ਅਸੀਂ ਗੁਰੂ ਘਰ ਚੱਲੇ ਆ ਤੇ
ਮੱਥਾ ਟੇਕਣ ਚੱਲੇ ਆ।
ਨਹੀਂ ਸਾਫ਼ ਕਰਨਾ ਗਿੱਦੀ।
ਤੇ ਇਹ ਵੀ ਲਾਈਫ ਦਾ ਇੱਕ ਰਿਸਕ ਲਿਆ ਅੱਜ ਪਹਿਲੀ ਵਾਰੀ ਜ਼ਿੰਦਗੀ 'ਚ,
ਬਹੁਤ ਵੱਡਾ ਉਹ ਵੀ,
ਨਹੀਂ
ਬਹੁਤ ਵੱਡਾ।
ਹਾਂ ਸਾਡੇ ਲਈ ਬਹੁਤ ਵੱਡਾ ਆ।
ਸਾਫ਼ ਕਰਨਾ ਗਿੱਦੀ।
ਹਾਂ, ਤੇ ਦੇਖਦੇ ਆ ਕੀ ਕਹਿੰਦਾ।
ਹਾਂ,
ਨਹੀਂ ਸਾਫ਼ ਕਰਨਾ ਗਿੱਦੀ ਪਹਿਲਾਂ ਫਿਰ
ਹਾਂ, ਗੱਡੀ ਸਾਫ਼ ਕਰਦੇ ਭਰਾਵਾ, ਗੱਡੀ ਸਾਫ਼ ਕਰਦੇ ਆ।
ਗੱਡੀ ਸਾਡੀ ਬਹੁਤ ਗੰਦੀ ਆ, ਗੱਡੀ ਸਾਫ਼ ਕਰਨੀ ਆ।
ਸਹੀ ਆ,
ਚਲੋ ਫਿਰ ਮਿਲਦੇ ਆ
ਫੇਰ।
ਅਸੀਂ ਪਹਿਲਾਂ ਮੱਥਾ ਟੇਕ ਆਈਏ, ਫਿਰ ਬਾਕੀ ਆਪਾਂ ਹੁਣ ਗੱਲਬਾਤ ਘਰ ਪਹੁੰਚ ਕੇ ਹੀ ਕਰਨੀ ਆ।
ਘਰ ਜਾ ਕੇ ਕਰਦੇ।
ਨਾ, ਪਹਿਲਾਂ ਸਾਫ਼ ਕਰਨਾ ਗਿੱਦੀ।
ਹਾਂ, ਓਕੇ ਓਕੇ, ਗੱਡੀ ਸਾਫ਼ ਕਰਕੇ ਘਰ ਨੂੰ ਜਾਣਾ।
ਹਾਂ ਕਰਦੇ ਕਰਦੇ ਆ,
ਓਕੇ, ਪਹਿਲੇ ਗੁਰਦੁਆਰੇ ਮੱਥਾ ਟੇਕਣ, ਪਹਿਲਾਂ ਸਾਫ਼ ਕਰਨੀ।
ਨੋ। ਹਾਂਜੀ।
ਓਕੇ ਓਕੇ ਓਕੇ।
ਚਲੋ ਠੀਕ ਆ, ਕਰ ਲੈਨੇ ਆ। ਓਕੇ ਜੀ, ਮਿਲਦੇ ਆ ਘਰੇ ਜਾ ਕੇ।
ਹਾਂ, ਤੂੰ ਮਾਈਕਲ ਜੈਕਸਨ ਬਣਿਆ ਹੈਂ? ਅੱਜ ਨਹਾਤਾ ਮੁੰਡਾ ਕਿੰਨੇ ਚਿਰ ਬਾਅਦ?
3 ਦਿਨਾਂ ਬਾਅਦ।
3 ਦਿਨਾਂ ਬਾਅਦ।
ਨਹੀਂ ਨਹੀਂ, ਸੱਚੀ 3 ਦਿਨਾਂ ਬਾਅਦ।
ਤੇ ਆ ਗਏ ਅਸੀਂ ਵਾਪਸ ਮੱਥਾ ਟੇਕ ਕੇ, ਜਿਹੜਾ ਕੰਮ ਸੀਗਾ ਉਹ ਵੀ ਕਰਤਾ, ਅਸੀਂ ਲੈ ਆਏ ਆ। ਜਿਹੜੀ ਚੀਜ਼ ਤੁਹਾਨੂੰ ਕਿਹਾ ਸੀਗਾ ਵੀ ਅੱਜ ਅਸੀਂ ਇੱਕ ਦਾਅ ਖੇਲਣਾ, ਦਾ ਅਨੋਖਾ ਗਿਫਟ ਹੈ ਇਹਦੇ ਵਾਸਤੇ।
ਹਾਂ, ਅਨੋਖਾ ਗਿਫਟ ਆ, ਅਨੋਖਾ। ਦੁਨੀਆ ਤੇ ਕਿਸੇ ਨੇ ਕਿਸੇ ਨੂੰ ਗਿਫਟ ਨਹੀਂ ਦਿੱਤਾ ਹੋਣਾ ਏਦਾਂ ਦਾ।
ਆਹ ਪਿਆ ਗਿਫਟ ਮੇਰੇ ਹੱਥ 'ਚ ਆ, ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ, ਪਹਿਲਾਂ ਵੀ ਮੈਂ ਲੈ ਕੇ ਆਇਆ ਸੀ। ਤੇ ਇਹ ਗਿਫਟ ਹੁਣ ਮੈਂ ਇਹਨੂੰ ਦੇ ਦੇਣਾ। ਹੁਣ ਤਾਂ ਪਤਾ ਲੱਗ ਗਿਆ ਕਿਹੜਾ ਆ। ਪਹਿਲਾਂ ਮੈਨੂੰ ਫੜਾ ਦੇਵਾਂ ਬਾਈ ਹੈਂਡ।
ਆ ਚੱਕ, ਤੇਰਾ ਆਇਆ ਗਿਫਟ।
ਕਿਸੇ ਨੇ ਦਿੱਤਾ ਇਦਾਂ ਦਾ ਗਿਫਟ ਕਿ ਆਪਣੇ ਪਾਰਟਨਰ ਨੂੰ?
ਦੱਸਿਆ
ਜੇ ਦਿੱਤਾ ਆ ਤਾਂ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਿਓ ਵੀਡੀਓ।
ਇਹ ਇਹਦੀ ਹੁਣ ਕਿਸਮਤ ਹੈ। ਮੈਂ ਉੱਦਾਂ ਇੱਦਾਂ ਦਾ ਕੰਮ ਕਦੇ ਕਰਦਾ ਨਹੀਂ ਹੁੰਦਾ, ਤੇ ਪਹਿਲੀ ਵਾਰੀ ਇਹ ਕੰਮ ਕੀਤਾ ਆ।
ਇਹ ਪਹਿਲੀ ਵਾਰ ਕੀਤਾ, ਕਿਸਮਤ ਅਜਮਾਉਣੀ ਅਸੀਂ।
ਨਹੀਂ ਉੱਦਾਂ ਇਹ ਮੈਂ ਕੀਤਾ ਅੱਗੇ ਇੱਕ ਦੋ ਵਾਰੀ ਹੈਗਾ, ਪਰ ਛੋਟਾ ਛੋਟਾ ਕੀਤਾ, ਛੋਟਾ ਛੋਟਾ, ਐਤਕੀ ਵੱਡਾ ਕੀਤਾ, ਵੱਡਾ ਧਮਾਕਾ ਕੀਤਾ ਆ।
ਧਮਾਕਾ, ਵੱਡਾ ਧਮਾਕਾ। ਤੇ ਹੁਣ ਦੇਖਦੇ ਆ ਅੱਗੇ ਤੇਰੇ ਭਾਗ ਲੱਛੀਏ।
ਦੇਖੋ ਵੀ ਹੁਣ ਤੇਰੀ ਕਿਸਮਤ ਆ, ਅੱਗੇ ਤੇਰੇ ਭਾਗ ਲੱਛੀਏ ਹੈਂ।
ਤੇ ਲੱਕਲੀ ਹੁਣ ਅਸੀਂ ਇੱਕ ਪੈਸੇ ਨਾਲ ਹੀ ਪੈਸੇ ਨੂੰ ਸਕ੍ਰੈਚ ਕਰਾਂਗੇ।
ਦੇਖੋ ਲਾਟ।
ਹਾਂ, ਇਹ ਹੈਗੀਆਂ ਆ ਲਾਟਰੀਆਂ।
No, ਮੈਂ ਪੈਸੇ ਸਕ੍ਰੈਚ ਕਰਨਾ।
ਕਿਹੜੀ ਕੰਪਨੀ ਆ ਆਪਾਂ ਚਲੋ ਨਹੀਂ ਦਿਖਾਉਂਦੇ ਹਨਾ, ਜੇ ਹੋ ਜਾਂਦਾ ਕਹਿਣਾ ਖਣੀ ਇਹ ਪਬਲਿਸਿਟੀ ਜਾਂ ਕੀ ਕਹਿੰਦੇ ਐਡਵਰਟਾਈਜ਼ਮੈਂਟ ਸ਼ਾਇਦ, ਇੱਦਾਂ ਦਾ ਕੁਛ ਨਹੀਂ ਗਾ।
ਹਾਂ ਹਾਂ,
ਆਪਾਂ ਨਹੀਂ ਦਿਖਾਉਂਦੇ ਵੀ ਕਿਹੜੀ ਕੰਪਨੀ ਆ, ਨਾ ਕਿਸੇ ਦੀ ਇਹ ਪ੍ਰਮੋਸ਼ਨ ਕਰਦੇ ਆ ਇੱਦਾਂ ਦਾ। ਇਹ ਵੀ ਕਹਿੰਦੇ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਗਲਤ ਆ। ਕੋਈ ਸਾਡੇ ਮਗਰ ਲੱਗ ਕੇ ਹੋਰ ਵੀ ਕਰੇ, ਇਹ ਚੀਜ਼ ਗਲਤ ਆ ਹਨਾ।
ਨਹੀਂ ਪਰ ਪਾਉਂਦੇ ਲੋਕੀ ਦੀਵਾਲੀ ਲੋਹੜੀ ਬੰਪਰ ਪਾਉਂਦੇ।
ਪਾਉਂਦੇ ਹੈਗੇ, ਜਿਹਦੇ ਕੋਲ ਗੁੰਜਾਇਸ਼ ਹੈਗੀ ਆ ਕਰਦਾ ਆ, ਜਿਹਦੇ ਕੋਲ ਨਹੀਂ ਹੈਗੀ ਉਹ ਇਹ ਵੀਡੀਓ ਦੇਖ ਕੇ, ਹਾਂ।
ਹਾਂ, ਜ਼ਿੰਦਗੀ ਦਾ ਹਰੇਕ ਚੀਜ਼ ਦਾ ਐਕਸਪੀਰੀਅੰਸ ਕਰਨਾ ਚਾਹੀਦਾ ਕੁਛ ਚੀਜ਼ਾਂ।
ਪਰ ਮੈਂ ਕਹਿੰਦਾ ਇਹ ਸਾਡੀ ਵੀਡੀਓ ਦੇਖ ਕੇ ਨਾ ਕੋਈ ਪੰਗਾ ਲਿਓ।
ਹਾਂ, ਸਾਡੀ ਵੀਡੀਓ ਦੇਖ ਕੇ ਸਾਡੇ ਪਿੱਛੇ ਲੱਗ ਕੇ ਕੋਈ ਇਹੋ ਜਿਹਾ ਸਟੈਪ ਨਾ ਚੱਕੇ।
ਹਾਂ,
ਅਸੀਂ ਜਸਟ ਇੱਕ ਕਿਸਮਤ ਅਜਮਾਈ ਲਈ ਕਰਦੇ ਪਏ ਆ।
ਇੱਕ ਕਿਸਮਤ ਅਜਮਾਈ। ਕਹਿੰਦੇ ਗਿਫਟ ਲੈਣਾ, ਮੈਨੂੰ ਘੁਮਾ ਕੇ ਲਿਆ ਕਿਤੇ, ਉਹ ਘਰ ਜਾਓ ਘਰ। ਮੈਂ ਕਿਹਾ ਉਹ ਪੈਸੇ ਕਾਹਤੋਂ ਲਾਉਣੇ ਆ, ਆਪਾਂ ਕਿਸਮਤ ਅਜਮਾਉਣੇ ਆ ਆਪਦੀ ਹੋਰ ਪਾਸੇ।
ਘੁੰਮਣ ਵੀ ਜਾਵਾਂਗੇ, don't take a tension.
ਇਹ ਹੁਣ ਇਹ 'ਤੇ Depend ਕਰਦਾ ਵੀ ਕੀ ਹੁੰਦਾ।
ਨਹੀਂ, ਇਹ ਤਾਂ ਸਮਾਂ ਦਾ।
ਵੀਡੀਓ ਸ਼ੇਅਰ ਜ਼ਰੂਰ ਕਰਿਓ, ਇਹ ਅੱਗੇ ਵੀ ਤੁਹਾਨੂੰ ਕਹੀਦਾ, ਪਰ ਐਤਕੀ ਫੇਰ ਕਹਿੰਦੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਹਾਂ
ਤੇ ਲਿਆ ਮੈਨੂੰ ਮਾੜਾ ਜਿਹਾ ਰੱਖ ਲਵਾਂਗੇ ਤੇ ਫੋਨ ਸੈੱਟ ਕਰ ਲਈਏ ਕਿਤੇ।
ਹਾਂ, ਆ ਫੜਾ ਦੋ।
ਹਾਂ, ਆਹ ਹੁਣ ਇਹਦਾ ਗਿਫਟ, ਹੁਣ ਆਪਾਂ ਕਰਦੇ ਆ ਇਹਨੂੰ ਵੀ ਕੀ ਇਹਦੇ ਭਾਗ ਹੁਣ ਕਹਿੰਦੇ ਆ ਨਾ। ਲੈ ਬਈ ਪਹਿਲਾ ਕਰ ਤੂੰ ਛਿੱਲ ਇਹਨੂੰ ਪਹਿਲਾਂ।
ਸਕ੍ਰੈਚ।
ਓ ਨੋ,
ਇਹਦੇ ਬਾਰੇ ਸਤਿੰਦਰ ਪੜ੍ਹ ਵੀ ਮਾੜਾ ਜਿਹਾ ਵੀ ਕੀ ਹੁੰਦਾ ਇਹਦਾ, ਆਪਾਂ ਨੂੰ ਪਤਾ ਵੀ ਹੈ ਨਹੀਂ। ਲੈ ਵੀ ਪਹਿਲੀ ਦਾ ਦੇਖਦੇ ਆ ਵੀ ਕੀ ਬਣਦਾ ਆ।
ਆ ਥੂ ਹੁੰਦੀ ਆ ਕਿ ਬੱਲੇ ਬੱਲੇ ਹੁੰਦੀ?
ਆਹ ਉੱਪਰਲੇ ਵੀ ਛਿੱਲਣੇ ਤਾਰੇ ਜਿਹਾ, ਇਹਨਾਂ 'ਚ ਵੀ ਹੈਗਾ ਕੁਛ।
ਨਹੀਂ, ਇਹ ਨਹੀਂ ਛੱਡਣੀ।
ਨਹੀਂ ਨਹੀਂ, ਇਹ ਨਹੀਂ, ਇਹ ਉਹਦਾ ਸਿੰਬਲ ਜੇ ਹੋਣਾ ਤੇ ਫਿਰ
ਦਿਲ ਕਰਦਾ ਇਦਾਂ ਦਾ ਵੀ ਹਾਏ ਆ ਵੀ ਨਿਕਲਿਆ ਵੀ
ਇਹ ਕਰਨਾ।
ਦੇਖੀ ਜਾਓ,
ਹੈਂ।
ਹੋਲੀ।
ਵਾਹਿਗੁਰੂ ਦੇ ਹੱਥ 'ਚ ਆ ਜੋ ਵੀ ਆ।
ਹਾਂ, ਕੱਲਾ ਕੱਲਾ ਹੀ ਛਿੱਲਦੇ, ਪਤਾ ਲੱਗ ਜਾਂਦਾ ਸੌਖਾ ਥੋੜਾ ਜਿਹਾ।
ਜੇ ਬਾਬੇ ਨੇ ਮਿਹਰ ਕਰਤੀ ਫਿਰ।
ਅੱਗੇ ਇੱਕ ਈਸਟਰ ਐਗ ਥੱਲੇ ਇੱਥੇ ਈਸਟਰ ਐਗ
ਤੇ ਬਾਬੇ ਦੀ ਮਿਹਰ ਹੀ ਆ ਗਏ।
ਦੇਖਦੇ ਆ ਵੀ ਅੱਜ ਵੀ ਹੁਣ ਇਹ ਅਸੀਂ
ਹੈਗੇ ਇੱਥੇ।
ਫੇਰ।
ਖਰਚਿਆ ਪੂਰੇ ਦਾ ਪੂਰਾ 100 ਯੂਰੋ। ਨਹੀਂ ਹਜੇ ਤੱਕ ਨਹੀਂ ਕੁਛ ਵੀ ਹੈਗਾ। ਕਰਦਾ ਦਿਲ ਘਾਊ ਮਾਊ ਘਾਊ ਮਾਊ ਵੀ ਹਾਏ ਨਿਕਲਿਆ ਵੇ ਕੁਛ, ਨਿਕਲਿਆ ਵੇ ਕੁਛ। ਹੈਂ ਚੰਗੀ ਤਰ੍ਹਾਂ ਛਿੱਲ ਸਾਰਾ ਹੀ।
ਸਰ ਛਿੱਲੇ ਹੋਏ ਆ, ਅੱਖਰ ਦੀਦੇ ਆ ਨਾ।
ਹਾਂ ਇੱਦਾਂ ਦੇ ਕਿੱਦਾਂ ਇਹਨਾਂ ਨੇ ਭੁਲੇਖਾ ਪਾਇਆ 2-200 ਯੂਰੋ 2-200 ਯੂਰੋ ਦਾ।
ਖਰਾਬ ਕਰਨਾ ਪੈਸਾ, ਮੈਂ ਸਾਫ਼ ਕਰ ਲੂੰ ਪੈਸਾ, ਮੈਂ ਸਾਫ਼ ਕਰ ਲੂੰ ਪੈਸਾ।
ਹੈਂ ਲੈ ਬਈ ਪਹਿਲੀ ਤਾਂ ਮੈਨੂੰ ਲੱਗਦਾ ਖਾਲੀ ਆ।
ਨੋ ਨਾ, ਬਾਕੀ ਮਮਾ ਹੈ ਬੈਡ ਲੱਕ।
ਹੈਂ
ਮੈਂ ਟਰਾਈ ਕਰ ਲੂੰ ਨੈਕਸਟ, ਮੈਂ ਟਰਾਈ ਕਰ ਲੂੰ ਨੈਕਸਟ, ਮੈਂ ਟਰਾਈ ਕਰ ਲੂੰ ਦੂਜਾ।
I'm Mama spy. Thunderbolt.
No, leave it here.
M M C Mama Reggie.
ਅੱਖਰ ਲਾਗੇ ਲਾਗੇ ਵਾਲੇ ਨਿਕਲਦੇ ਆ ਯਾਰ।
Cozy.
ਹਜੇ ਤੱਕ ਤਾਂ ਨਹੀਂ।
ਉਹ ਤਾਂ ਹੀ ਹੋ ਗਿਆ, ਫਿਰ ਬੰਦੇ ਨੂੰ ਨਾਲ ਜੁੜ ਕੇ ਰੱਖਦੇ ਆ।
ਨੋ, ਕੁਛ ਨਹੀਂ ਨਿਕਲਿਆ।
ਦਿਖਾਇਆ।
Let's get the ਪੈਸੇ ਕੋ ਪੇ ਕੋਸਨੀ।
ਆ ਵੀ ਛੱਲ ਹੁੰਦੀ ਕਿ ਨਹੀਂ? ਨਹੀਂ ਨਹੀਂ, ਅੱਛਾ ਉਦਾਂ ਹੀ ਆ।
ਨਹੀਂ।
ਆ ਥੱਲੇ ਛਿੱਲ।
ਆ ਦੇ ਪੜ ਤੂੰ ਉਹਨਾਂ ਚਿਰ। ਪਹਿਲੀ ਨਿਕਲੀ ਆ ਜੀ ਖਾਲੀ। ਲਓ ਜੀ, ਹੈਨਾ?
ਇਹ ਮੇਰੇ ਵਾਰੀ।
ਹੁਣ ਤੇਰੀ ਵਾਰੀ।
Yeah.
ਲੈ ਫਿਰ ਨਵਰਾਜ ਹੁਣ ਕਰੂਗਾ।
Give me, give me, give me.
ਪਹਿਲਾਂ ਆ ਸਾਰੇ ਉੱਪਰਲੇ ਘਰ ਨਵਰਾਜ ਦੇ ਹੱਥ ਲਵਾ ਲੈਂਦੇ ਆ, ਕੀ ਪਤਾ ਨਵਰਾਜ ਦੇ ਹੱਥ ਸਾਡੇ ਨਾਲ ਜ਼ਿਆਦਾ ਲੱਕੀ ਹੋਣ।
ਆ ਰੱਖ।
ਉਧਰ ਜੋ ਕੁਝ ਹੈਗਾ ਵਿੱਚ ਛਪਿਆ ਹੀ ਆ, ਇਹ ਹੁਣ ਕਿਸਮਤ ਆ, ਹਨਾ?
ਇੱਕਦਮ ਤੇ ਨਹੀਂ ਬਦਲ ਸਕਦਾ, ਬਾਕੀ ਬਦਲ ਕੁਛ ਵੀ ਹੋ ਸਕਦਾ।
ਓਕੇ।
ਆ ਨਵਰਾਜ ਤੇਰੇ ਕੋਲ ਬਹੁਤ ਛੱਲ ਨਹੀਂ।
ਵਿੱਚ ਲਿਖਿਆ ਆ ਵੀ 20 ਲੱਖ ਐਰੋ ਤੱਕ ਆਪਾਂ ਜਿੱਤ ਸਕਦੇ ਆ।
ਹਾਂ, ਉਹ ਤੁਹਾਡਿਆਂ ਦੀ।
ਜੇ ਆਹ ਵਾਲੇ ਸਿੰਬਲ, ਸਟਾਰ ਜਿਹੜਾ ਘੋੜੇ ਦੇ ਪੈਰ ਥੱਲੇ ਲਾਈਦਾ ਆ, ਜਾਂ ਮੋਨੇਤਾ।
ਹਾਂ ਹਾਂ ਹਾਂ, ਘੋੜੇ ਦੇ ਪੈਰ ਥੱਲੇ, ਅੱਛਾ ਹਾਂ
ਹਾਂ, ਜਾਂ ਇੱਕ ਮੋਨੇਤਾ
ਖੁਰੀਆਂ ਖੁਰੀਆਂ ਹੁੰਦੀਆਂ ਸੀ।
ਹਾਂ
ਇੱਕ ਵਾਰ ਮੈਂ
ਜਾਂ ਸੋਨੇ ਦਾ ਪੀਸ ਹੋਵੇ ਇਹਨਾਂ ਵਿੱਚੋਂ ਇੱਕ ਇਹ
ਇਹ ਨਹੀਂ ਪੁੱਤ ਛਿੱਲ ਹੋਣੇ ਉੱਪਰ ਦੇ।
ਹਾਂ, ਜੇ ਥੱਲੇ ਨਿਸ਼ਾਨ ਇਹ ਆ ਜਾਵੇ, ਇਹ ਚੀਜ਼ਾਂ ਮਿਲਣਗੀਆਂ।
ਸਿੰਬਲ। ਹਾਂ ਹਾਂ, ਫਿਰ ਜੇ ਸਟਾਰ ਹੋਵੇ ਫਿਰ 100 arrow, ਘੋੜੇ
I will.
ਹਾਂ
ਵਾਲੇ ਨਾਲ 200 ਐਰੋ, ਮੋਨੇਤੇ ਨਾਲ 500, ਜੇ ਦੂਜਾ ਹੋਵੇ ਸੋਨੇ ਦਾ ਫਿਰ ਸਾਰੇ
ਹਾਂ ਹਾਂ,
ਇਹ ਮੇਰੇ।
ਜਿੰਨੇ ਵੀ ਪ੍ਰਾਈਸ ਆ ਗੁਣ ਮਿਲਾ ਕੇ।
ਓਕੇ, ਮਮਾ ਕਰਦਾ ਮੇਰੇ, ਮਮਾ ਕਰਦਾ ਮੇਰੇ।
ਅੱਛਾ ਦੇਖੋ ਹੁਣ। ਅੱਛਾ ਅੱਛਾ, ਮੰਮਾ ਕਰਦਾ ਆ। ਹਾਂ
ਮੇਰੇ।
ਉਹਦੇ ਕੋ ਹੁੰਦਾ ਨਹੀਂ ਸੀ।
ਹਾਂ, ਸਹੀ ਆ।
ਓਕੇ, ਮੈंने ਨਹੀਂ ਵਰਕ ਕਰਦਾ। ਓਕੇ, ਮਮਾ ਕਰਦਾ ਮੇਰੇ।
ਇੱਕ ਤੇਰੀ ਚੁੰਨੀ ਨਹੀਂ ਸੂਤ ਆਉਂਦੀ, ਰੁਕਾਵਟ ਕੇ ਖੇਤ ਬਣ ਜਾਂਦੀ ਆ।
ਪਲੀਜ਼, ਮੈਂ ਗੈਟ ਕਰਦਾ ਕੋਸ, ਪਲੀਜ਼।
ਅੱਛਾ, ਇਹ ਵੀ ਸੇਮ ਹੀ ਲੱਗਦੀ ਮੈਨੂੰ ਐਨ।
<laughs>
ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਮੂਜੀ।
ਅੱਜ ਜਾਂ ਤਾਂ ਫਿਰ ਹੋ ਗਿਆ ਮਾਲਾ ਮਾਲ, ਜਾਂ ਫਿਰ ਕਹਿ ਦਾਂਗੇ ਹਾਂ ਜੀ ਘੁੰਮੇ ਆਏ ਕਿਤੇ।
Okay. I think get to got $1,000 my box.
ਘੁੰਮਣ ਤੇ ਜਾਣਾ।
ਘੁੰਮਣ ਤਾਂ ਜਾਣਾ, ਘੁੰਮਣ ਵਾਲੀ ਗਰਾਰੀ ਘੁੰਮਣ ਤੇ ਅੜੀ ਹੋਈ ਆ।
Please, cause I just scam ਹੋ ਗਈ।
ਮਤਲਬ ਕਹਿਣ ਦਾ ਵੀ ਰਿਸਕ ਲੈ ਲੈਣਾ ਚਾਹੀਦਾ ਜ਼ਿੰਦਗੀ 'ਚ।
ਹਾਂ, ਉਹਦੇ ਦਿਮਾਗ 'ਚ ਆਈ, ਮੈਂ ਕਿਹਾ ਵੀ ਰਿਸਕ, ਮੈਂ ਕਿਹਾ ਦਿਮਾਗ 'ਚ ਗੱਲ ਆਈ ਆ ਤਾਂ ਪੰਗਾ ਲੈ ਲੈਂਦੇ ਆ, ਦੇਖ ਲੈਂਦੇ ਆ ਭਾਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ ਦੱਸਣਾ ਕੋ।
ਸੋਚਾਂਗੇ, ਇਹ ਵੀ ਕਵਾਂਗੇ ਨਾ ਵੀ ਹਾਂ ਵੀ ਅਸੀਂ
ਮੈਂ
ਜੇ ਸਕ੍ਰੈਚ ਨਹੀਂ ਕਰਨਾ ਨਾ, ਸਕੈਨ ਹੋ ਜਾਂਦੇ ਪਿੱਛੇ।
ਕੀਤਾ ਸੀ।
ਇੱਕ ਮੈਂ ਦੱਸਣਾ ਹਾਂ ਸਾਰਾ।
ਸਕੈਨ ਤਾਂ ਨਹੀਂ ਕਰਨੇ।
ਇੱਕ ਮਿੰਟ, ਮੈਂ ਦੱਸਣਾ।
51 10 ਯੂਰੋ ਨਿਕਲੇ ਜੇ।
ਨਹੀਂ ਨਹੀਂ, ਇਹ ਸਕੈਨ ਇਦਾਂ ਨਹੀਂ ਹੁੰਦੇ।
51 51।
ਮੈਂ ਦੱਸਣਾ।
10 ਨਿਕਲਿਆ ਓ।
10 ਨਿਕਲ,
ਮੈਂ ਦੱਸਣਾ ਕੁਛ।
10 ਆ, ਹਜ਼ਾਰ ਆ?
10 ਵਾ।
10 ਆ ਗਿਆ, ਇੱਕ ਚੋਂ 10 ਆ ਗਿਆ ਬਈ।
ਮੈਂ ਦੱਸਣਾ ਕੁਛ ਮੈਂ।
ਚਲੋ।
ਇੱਕ ਚੋਂ ਇੱਕ ਨੰਬਰ ਹੀ ਮੈਚ ਹੁੰਦਾ ਹੁੰਦਾ।
ਲੈ ਬਈ, ਨਹੀਂ ਜ਼ਰੂਰੀ ਨਹੀਂਗਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਨਹੀਂ, ਫਿਰ ਛੇਰੀ ਗੋਲਾ ਮਿੰਟ ਸਕੈਨ ਨਹੀਂ ਹੁੰਦੇ।
ਸਕੈਨ, ਇਹ ਤਾਂ ਉਹ ਉਹਨਾਂ ਵਾਸਤੇ ਉਹ ਸਕੈਨ ਕਰਦੇ ਆ, ਫਿਰ ਪਤਾ ਲੱਗ ਜਾਂਦਾ ਵਾਕਿਆ ਸਹੀ ਆ।
ਪਲੀਜ਼।
ਹਾਂ ਹਾਂ।
ਨਵਰਾਜ, ਬੋਲੀ ਦਾ ਨਹੀਂ ਹੁੰਦਾ।
ਨਹੀਂ,
ਇੱਕ ਮੈਂ ਦੱਸਣਾ ਆ ਸਾਰਾ ਸਕੈਮ।
ਅੱਛੀ ਤਾਂ ਫਰਾਜ ਵਾਲੀ ਲੱਕੀ ਨਿਕਲੀ।
ਪੁੱਤ, ਕੋਈ ਵੀ ਅਨਲੱਕੀ ਨਹੀਂ ਹੁੰਦਾ, ਇਹ ਸਿਰਫ
ਇਹ ਤੇ ਪੁੱਤ ਹੁਣ ਜੋ
ਉਹ
ਗੱਲਾਂ
ਛਪਿਆ ਵਿੱਚ
ਉਦਾਂ।
ਬੜੀਆਂ।
ਛਪਿਆ ਹੋਇਆ ਵਾ। ਲਓ ਜੀ, ਇਹਦੇ ਚੋਂ ਆਹ ਖਲਾਰਾ ਵੀ ਚੱਕਣਾ ਪੈਣਾ ਆਪਾਂ ਨੂੰ ਬਾਅਦ ਚ।
10 ਯੂਰੋ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਚੋਂ ਨਿਕਲੇ ਹੈਗੇ ਆ ਜੀ, ਕਿੱਥੇ ਕਿੰਨਾ ਨਿਕਲਿਆ ਸੀ?
10 51 ਨੰਬਰ।
ਹਾਂ ਦੇਚੀ ਇੱਕ ਦੇ ਵਿੱਚੋਂ 10 ਰੁਪਏ ਵਾਪਸ ਆ ਗਿਆ ਨਵਰਾਜ ਤੇਰੇ।
ਹੈਗੇ ਤਾਂ ਚੱਲ ਤੇਰੀ ਮੰਮਾ ਦੇ ਆ। ਹੁਣ ਨੈਕਸਟ।
ਪਾਪਾ।
ਇਹ 10 ਆ, 10 ਆ, ਦਸਾਂ ਦਸਾਂ ਦੀਆਂ 100
ਇਹ ਮੈਂ ਸਕ੍ਰੈਚ ਕਰਦਾ।
Give me this.
ਦੀਆਂ ਪੂਰੀਆਂ। ਪਹਿਲਾਂ ਮੈਂ ਪੰਜ ਪੰਜ ਵਾਲੀਆਂ ਲੱਗਾ ਸੀ ਲੈਣ, ਮੈਂ ਕਿਹਾ 20 ਹੋ ਜਾਣੀਆਂ, ਬਾਹਲੀਆਂ ਹੋ ਜਾਣੀਆਂ। ਫਿਰ ਮੈਂ ਕਿਹਾ 20 20 ਵਾਲੀਆਂ ਲੈ ਲਵਾਂ।
Oh, I'm
ਹੂੰ।
ਫਿਰ ਮੈਂ ਕਿਹਾ ਨਹੀਂ, ਦਸਾਂ ਦਸਾਂ ਵਾਲੀਆਂ ਲੈ ਲੈਂਦੇ, ਚੱਲ ਜ਼ਿਆਦੀਆਂ ਹੋਣਗੀਆਂ ਸ਼ਾਇਦ।
for this One minute.
ਉਹ ਤਾਂ ਰਲਾ ਨਾ ਦੇਈ।
ਮੈਂ ਡਾਲਾ ਕਰਦਾ ਕਿਵੇਂ ਲੱਗਦਾ ਉੱਥੇ ਤੇ ਨਹੀਂ ਲੈਣਾ ਮੈਂ ਲੱਗ ਗਿਆ ਉੱਥੇ ਫਰੀਜ਼ਿੰਗ ਆ In the
Okay. I lucky. These one are the lucky ones.
ਵੈਂਤੂ ਨੂੰ ਨਿਕਲਿਆ, ਵੈਂਤੂ ਨਿਕਲਿਆ ਹੁੰਦਾ ਜੋਲੀ ਨੂਮਰੋ, ਪਰ ਇਹ 10 ਗੁਣਾ ਵੱਧ ਮਿਲਦਾ ਹੁੰਦਾ।
ਹੂੰ। ਹੂੰ।
20 ਲੈ ਬਈ।
Please give up a get ਕਰ ਦੋ ਕਿਸ to get ਕਰ ਦੋ।
ਵੈਸੇ ਹੈ ਤਾਂ ਇਹ ਆਦਤ ਬਹੁਤ ਮਾੜੀ ਆ ਜਿਨ੍ਹਾਂ ਨੇ ਪਾਈ ਹੋਈ ਆ। ਕਈ ਤਾਂ ਬਹੁਤ ਡੇਲੀ ਡੇਲੀ ਇਹ ਕੰਮ ਕਰਦੇ ਆ, ਹਮੇਸ਼ਾ ਪਾਉਂਦੇ ਰਹਿੰਦੇ, ਪਾਉਂਦੇ ਰਹਿੰਦੇ ਆ। ਪਰ ਹਾਂ, ਇਹ ਵੀ ਗੱਲ ਹੈਗੀ, ਜਦੋਂ ਗੁੰਜਾਇਸ਼ ਉਹੀ ਪਾਊਗਾ। ਹੁਣ ਮਾੜਾ ਬੰਦਾ ਤਾਂ ਪਾ ਵੀ ਨਹੀਂ ਸਕਦਾ ਰੋਜ਼।
10-10 ਰੁਪਈਏ ਕਿੱਥੇ ਖਰਾਬ ਕਰ ਹੁੰਦੇ।
ਕੇ ਪਾਪਾ ਪਾਪਾ ਅਸੀਂ was ਕੀਤੀ 100 ਐਰਰ ਕੋਸਮੋਸ।
ਅਸੀਂ ਤਾਂ ਇੱਦਾਂ ਪੰਗਾ ਲੈ ਲਿਆ ਬੈਠੇ ਬੈਠੇ ਨੇ ਕੀ ਪਹਿਲੀ ਵਾਰੀ ਇਹੋ ਜਿਹਾ। ਪਹਿਲਾਂ ਜਦੋਂ ਕਰਦੇ ਹੁੰਦੇ ਕੰਮ, ਪੁਬਲੀ ਚੀਤਾ ਕਰਦੇ ਹੁੰਦੇ ਨਾ, ਉਦੋਂ ਇੱਕ ਦੋ ਵਾਰੀ ਪਾਈ ਆ, ਪਰ ਮੁੜ ਕੇ ਨਹੀਂ। ਉਹ ਵੀ ਨਾਲ ਪਾਉਂਦਾ ਹੁੰਦਾ ਸੀ ਇੱਕ ਬੰਦਾ, ਉਹਨੇ ਕਹਿਣਾ ਪਾ ਦਈਏ, ਪਾ ਦਈਏ, ਪਾਤੀ, ਮੁੜ ਕੇ ਫੇਰ ਹਟ ਗਿਆ, ਫੇਰ ਨਹੀਂ ਪਾਈ ਮੈਂ ਕਦੇ।
ਉਦੋਂ ਵੀ 10 ਯੂਰੋ ਵਾਲੀ ਇੱਕ ਵਾਰੀ ਨਿਕਲੀ।
ਇੱਕ ਵਾਰੀ ਨਹੀਂ, 50 50 ਕੇ ਨਿਕਲੇ ਸੀ, 50 ਯੂਰੋ ਤੱਕ ਨਿਕਲੇ ਸੀ।
ਹਾਂ, 50 ਨਿਕਲੀ ਸੀ ਇੱਕ ਵਾਰੀ।
ਮੈਂ ਨਹੀਂ ਪਾਈ ਮੁੜ ਕੇ।
ਇਹ 'ਚੋਂ ਵੀ ਨੀ ਕੱਖ ਨਿਕਲਿਆ।
ਆਹ ਵੀ ਨਿਕਲੀ ਆ ਜੀ ਖਾਲੀ।
ਸਾਰਾ ਕੰਮ ਜਾਲੀ।
ਕੋਈ ਸਿੰਬਲ ਨਹੀਂ ਹੈਗਾ।
ਸਿੰਬਲ ਪਤਾ ਨਹੀਂ ਕਿੱਥੋਂ ਨਿਕਲਣਾ ਵਾ।
ਆ ਇੱਕ ਵਾਰ
ਸਿੰਬਲ ਉੱਥੋਂ ਹੀ ਨੰਬਰ ਦੀ ਜਗ੍ਹਾ ਜੀ
ਹੈ।
ਆ ਸਕੈਮ।
ਸਿੰਬਲ ਹੋਇਆ।
ਨਹੀਂ, ਸਿੰਬਲ ਹੈ ਨੀ ਗਾ।
ਸਿੰਬਲ ਹੈ ਨਹੀਂ, ਇਹ ਵੀ ਖਾਲੀ ਆ।
ਆ ਸਕੈਮ। ਓਕੇ, ਆ ਸਕੈਮ।
ਤੇ ਚੱਲ ਬਈ ਨੈਕਸਟ। ਤੇਰਾ ਜ਼ੋਰ ਅਸੀਂ ਇੱਦਾਂ ਲਵਾ ਦੇਣਾ ਅੱਜ।
ਹਾਂ।
ਹੈਂ, ਚੱਲ ਤੂੰ ਛੱਲਾ, ਤੈਨੂੰ ਨੈਕਸਟ ਚਲਾ ਦਿੰਦੇ ਆ।
ਇਹ ਮੈਂ ਛਿਲਦਾ, ਇਹ ਮੈਂ ਛਿਲਦਾ।
ਤੂੰ ਆ ਪੈਸਾ ਹੋਰ ਲਿਆ, ਆਹੋ ਆ ਛੱਲਾ,
ਮੈਂ ਹਾਂ
ਉਥੋਂ ਸਿੱਕਾ ਹੋਰ ਲਿਆ ਤੇ ਆ ਤੂੰ ਆ ਲਿਆਣ ਕੇ ਤੂੰ ਵੀ ਛੱਲਾ ਇੱਕ, ਤੂੰ ਵੀ ਨਾ ਕਹੀਂ ਮੇਰਾ ਨਹੀਂ ਜ਼ੋਰ ਅਜਮਾਇਆ। ਨਾਲ ਨਾਲ ਦੇਖੀ ਜਾਈਦਾ ਹੁੰਦਾ, ਜਿਹੜਾ ਖੋਲਣਾ ਨਾ ਉਹ ਦੇਖ ਲਈਦਾ ਹੁੰਦਾ ਵੀ ਹੈਗਾ ਕਿ ਹੈ ਨਹੀਂ,
ਜਲਦੀ ਯੂਜ਼ ਕਰ ਦੇ ਦਸ।
ਫੇਰ ਮੁੜ ਕੇ ਧਿਆਨ ਨਹੀਂ ਮਾਰਨਾ ਪੈਂਦਾ।
ਯੈਸ, ਆ ਗਿਆ ਮੈਂ।
ਲੈ ਫੜ, ਤੂੰ ਇੱਧਰ ਲੱਗ, ਤੂੰ ਵਿੱਚ ਆਉਣਾ ਨਹੀਂ ਵੀਡੀਓ ਦੇ, ਤੂੰ ਬਾਹਲਾ ਲੱਗੇ ਆ।
ਆ ਆ ਗਿਆ ਮੈਂ।
ਹਾਂ ਤੂੰ ਛੱਲਾ, ਚੱਲ ਕੋਈ ਗੱਲ ਨਹੀਂ, ਵਾਲ ਖਿਲਾਰ ਕੇ ਬੈਠਾ ਵਾਂ। ਧਿਆਨ ਰੱਖਦੇ ਆ।
ਹੂੰ।
ਅੱਛਾ, ਧਿਆਨ ਤਾਂ ਪੂਰਾ।
ਦੁਬਾਰਾ ਦੇਖ ਲਾਂਗੇ ਫੇਰ।
50 ਨਾ ਅਜੇ ਤੱਕ ਨਹੀਂ, ਇੱਕੋ ਹੀ ਨਿਕਲੀ ਹਜੇ ਤੱਕ।
My gosh, need the ball lucky ਸਾਜਣਾ।
40, 26, ਇਹ 11 ਹੈ ਨਹੀਂ, ਇਹ 55 20 ਹੈ ਨਹੀਂ।
Not the ball lucky. In the ball unlucky. Oh my god.
ਲਓ ਜੀ, ਇਹ ਵੀ ਖਾਲੀ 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 ਆ।
My cameraman hold on.
2-2 ਲੱਖ ਦਾ ਵਿੱਚ ਪਾਇਆ ਹੋਇਆ ਉਹਨਾਂ ਨੇ, ਇਹ ਜਿਹੜਾ ਕੱਢ ਦੇਣਾ।
What? What?
ਇਹ ਚੱਲ ਬਈ,
ਆ
ਆਖਣ ਕਰ ਕਰ।
ਹੁਣ ਮੈਂ ਕਰਾਂ, ਹੁਣ ਮੇਰਾ ਹੱਥ ਦੇਖਣਾ ਕਿ ਤੂੰ ਵੀ ਲੈ ਬਈ। ਇਹ ਪਹਿਲਾਂ ਸਾਰੇ ਛਿੱਲ ਲਈਏ ਉੱਪਰੋਂ ਉੱਪਰੋਂ ਮੇਨ ਮੇਨ ਅੱਖਰ।
ਆ ਜਾ ਰਹੇ।
ਆਹ ਹੈਗਾ ਯੋਲੀ ਅੱਖਰ।
ਹੂੰ।
ਕੀ ਫਿਨਿਸ਼ ਹੋ ਗਿਆ? ਲੈ ਲਓ ਮੈਂ, ਓਕੇ।
ਆ ਦਿਨੇ ਬਾਅਦ ਚ ਪਾਪਾ ਪਹਿਲਾਂ ਕਰ ਲੈਣ।
ਨੇ ਕੀ ਫਿਨਿਸ਼ ਕੀਤੀ?
ਅੱਛਾ ਜੀ, ਹੁਣ ਹੈਗਾ ਪਹਿਲਾਂ ਨਿਕਲਿਆ ਹੁੰਦਾ ਕੀ 43, ਨਹੀਂ ਨਿਕਲਿਆ ਜੀ।
ਸਕ੍ਰੈਚ ਕਰ ਲੈਣ ਪਾਪਾ ਨੂੰ।
ਅਸੀਂ ਕੁਝ ਕਰਦੇ ਸੀ।
ਨੈਕਸਟ 48, ਨਹੀਂ, ਖਾਲੀ ਨਿਕਲੀ, ਖਾਲੀ ਨਿਕਲੀ।
ਇਹ ਤੋਂ ਨਹੀਂ ਕੁਛ ਨਿਕਲਿਆ, ਖਾਲੀ।
ਨਾ।
37 ਵੀ ਹੈ ਨਹੀਂ। ਲੈ ਵੀ, ਇਹ ਵੀ ਖਾਲੀ ਨਿਕਲੀ ਵੀ। ਬਈ ਇੱਕ ਚ ਹਜੇ ਤੱਕ 10 ਨਿਕਲੇ ਆ। ਅਸੀਂ ਤਾਂ ਲੱਗਦਾ ਵੀ ਕੰਮ ਖਰਾਬ ਹੀ ਕਰ ਲਿਆ।
ਯਾ।
ਹੁਣ ਕਹਿਣਾ ਸੀ ਬਾਅਦ ਚ ਅਸੀਂ ਸੋਚਣਾ ਸੀ ਕੁਛ ਘਰ ਖਾ ਲੈਂਦੇ,
ਤੇ ਚੰਗਾ ਕਬਾਬ ਲਿਆ ਵੀ।
ਤੁਸੀਂ ਕਿਹੜਾ ਮੇਰੀ ਮੰਨਦੇ ਹੁੰਦੇ ਆ? ਮੰਨਣੀ ਕਰਨੀ ਤੇ ਤੁਸੀਂ ਆਪਦੀ ਆ।
ਇਹਨੇ ਬਾਅਦ ਚ ਕਹਿਣਾ ਤੁਸੀਂ ਮੇਰੇ ਆਖੇ ਲੱਗੇ ਨਹੀਂ।
ਆਹ ਨਹੀਂ ਆਖੇ, ਮੇਰੇ ਆਖੇ ਕਦੇ ਵੀ ਨਹੀਂ ਲੱਗੇ।
ਲੈ ਦੱਸ ਓਏ, ਤੇਰਾ ਕਰਕੇ ਤੇ ਮੈਂ ਕੀਤਾ ਇੰਨਾ ਪੰਗਾ ਲਿਆ ਐਡਾ ਵੱਡਾ।
ਹਮੇਸ਼ਾ ਆਪਦੀ ਮਰਜ਼ੀ ਕੀਤੀ ਤੁਸੀਂ। ਮੈਂ ਥੋੜੀ ਕਿਹਾ ਸੀ।
I see Lele, of course,
ਲੈ ਮੈਂ
ਜਿੱਦਾਂ ਉੱਤੇ ਲਿਖਿਆ ਨੀਗਾ ਮਿੱਲੇਦਾਰੀ, ਉਹ ਕਿਤੇ ਮਿੱਲੇਦਾਰੀ ਬਣੀ ਜਾਈਏ
hello. Thousand.
ਮਿਲੀਅਰਦਾਰੀਓ, ਮਿਲੀਅਰਦਾਰੀਓ।
ਹੈ, ਮਿਲੀਅਰਦਾਰੀ, ਸਾਡਾ ਤਾਂ ਮਿੱਲੇਦਾਰੀ ਹੋਈ ਆ। ਅਸੀਂ ਤੇ ਇੱਦਾਂ ਕਹਿੰਦੇ ਨੇ ਉੱਥੇ ਜਾ ਕੇ ਵੀ ਮਿੱਲੇਦਾਰੀ ਹੋ, ਮਿਲੀਅਰਦਾਰੀ ਆ ਮਿਲੀਅਰ।
ਮੈਂ ਲੈਣਾ $5,000 million.
55 10 ਹੋਰ ਨਿਕਲੇ ਹੀ ਉਹ।
ਕਿੱਥੇ ਸਾਰਾ ਸ਼ੈੱਲ 10 ਹੀ ਆ।
ਮੈਂ ਲੈਣਾ. What?
ਲੈ
ਓ 10।
10,000 ਨਾ ਹੋਵੇ ਕਦੇ।
ਚਿੰਕਵੇ ਹੀ
Oh, yeah, he did. No. Oh no.
ਨਹੀਂ ਤੂੰ ਤੇ ਤੋਂ ਹੀ ਚਲਾਉਣੀ ਆ, ਸਾਡੇ ਤੋਂ ਤੇਰੇ ਫੇਰ ਵੀ 10 ਨਿਕਲ ਹੀ ਆਏ ਦੋ ਵਾਰੀ।
ਨਵਰਾਜ ਦੇ ਨਿਕਲੇ ਉਹ।
ਹਾਂ,
10 ਤੇ 10 ਮੇਰੇ।
ਤਿੰਨ ਅਜੇ ਹੋਰ ਰਹਿੰਦੀਆਂ।
Oh no.
ਮੈਂ ਕਹਿੰਦਾ ਦੋ ਸਿੱਕਿਆਂ ਨਾਲ ਮਾਰੋ, ਜਰ ਲੱਗਾ ਆਊਗਾ।
ਮੈਂ ਕਿਹਾ ਵੱਡੇ ਸਾਰੇ ਇਹਨੂੰ ਮੈਂ ਗੱਡੀ ਲੈ ਦੇਣੀ ਨਾਲ ਹੀ ਨਿਕਲੇ।
ਆਟੋਮੈਟਿਕ ਲੈਣੀ ਮੈਂ, ਗੇਰਾਂ ਵਾਲਾ ਸਿਆਪਾ ਨਹੀਂ ਪਾਉਣਾ ਮੈਂ।
ਮੈਂ ਕੱਲ ਲੈਣਾ ਟੈਸਲਾ ਫਰਾਰੀ
ਗੱਡੀ ਲੈਣੀ ਆਟੋਮੈਟਿਕ, ਉਹਦਾ ਟੈਸਲਾ ਲੈ ਆਉਣੀ ਆਪਾਂ, ਟੈਸਲਾ ਆ ਹੁਣੇ ਹੀ ਨਿਕਲੇ ਵਿੱਚੋਂ ਨਾ ਜਿਹਦੇ।
ਜਾਂ ਮੈਂ ਲੈਣਾ ਸਿਟੀ ਗਿੱਡੀ।
ਹਾਂ ਨਹੀਂ 10, ਹਾਂ ਇਹ ਚ ਵੀ ਦੀਚੀ ਆ।
10।
Mama.
ਥੱਲੇ ਖਲਾਰਾ ਕਿੰਨਾ ਪਾਤਾ।
ਕੋਈ ਨੀ, ਚੱਕ ਲਾਂਗੇ।
Not mine.
ਚੱਲ ਬਈ ਚਲਾਉਣੀਆਂ ਹੁਣ ਇਹਦੇ ਕੋਲੋਂ ਹੀ ਜਾਣੀਆਂ, ਦੋ ਹੋਰ ਰਹਿ ਗਈਆਂ।
<laughs>
ਇੱਕ ਹੋਰ ਨਿਕਲੇ, ਹੋਰ ਆ ਗਿਆ 10।
ਹਾਂ, 10 ਹੋਰ ਆ ਗਏ।
10 ਹੀ ਆਉਂਦੇ ਐ।
ਹਾਂ,
Oh my God, ਅਸੀਂ ਸਕੈਮ ਹੋ ਗਿਆ। ਮੈਂ ਬਹੁਤ
ਹੈ ਕੁਛ ਤਾਂ ਪੈਸੇ ਮੁੜ ਹੀ ਆਏ।
30 ਮੁੜ ਆਏ।
ਇੱਕ ਮੈਂ ਦੱਸਣਾ
100 ਦੇ ਵਿੱਚੋਂ 30 ਹਜੇ ਤੱਕ ਮੁੜ ਆਏ ਆ।
ਆਹੋ।
ਕੁਛ, ਮੈਂ ਦੱਸਣਾ
ਆ ਚੱਕ, ਥੱਕ ਤਾਂ ਨਹੀਂ ਗਈ?
ਨਹੀਂ ਨਹੀਂ।
ਹੈਂ
ਨਹੀਂ, ਮੈਂ ਦੱਸਣਾ ਕੁਛ, ਮੈਂ ਦੱਸਣਾ ਕੁਛ।
ਹਾਂ,
ਹਾਂ,
ਆ ਸਾਰਾ ਸਕੈਮ ਅਸੀਂ ਵੇਸਟ ਕੀਤੀ ਪੈਸੇ। ਆਹਾ, ਮੈਂ ਬਹੁਤ ਖੁਸ਼ੀ ਹੋਈ। ਅਸੀਂ ਵੇਸਟ ਕੀਤੀ ਪੈਸੇ ਲੈ ਲਿਆ ਕੁਛ ਨਹੀਂ ਹੈ।
ਕਹਿੰਦਾ ਵੀ ਜੇ
ਅਸੀਂ ਸਕੈਮ ਆ ਇਹ, ਤੁਸੀਂ ਵੇਸਟ ਕੀਤੇ ਪੈਸੇ, ਮੈਂ ਗੁੱਸੇ ਹੋ ਜਾਣਾ।
ਕਹਿੰਦਾ ਵੀ ਜੇ ਪ੍ਰੋਫਿਟ ਨਾ ਹੋਇਆ, ਮੈਂ ਗੁੱਸੇ ਹੋ ਜਾਣਾ।
ਇਹ ਜੀ ਕੁਛ ਨਹੀਂ
ਇਹ ਸਾਡੇ ਨਵਰਾਜ ਦੀਆਂ ਗੱਲਾਂ ਬਾਤਾਂ ਹੀ।
ਇਹ ਸਾਡੇ ਟੱਬਰ 'ਚ ਕਿਸੇ ਨਾਲ ਨਹੀਂ ਰਲਦਾ, ਕੋਈ ਨਹੀਂ ਕੰਜੂਸੀ ਕਰਦਾ।
ਯਾ ਲੈ ਲੋ ਦੀ ਦਾ ਬਾਇਓ।
ਇਹ ਬਾਲਾ ਕੰਜੂਸ ਬੰਦਾ ਵੀ, ਇਹ ਹੁਣੇ ਹੀ ਇੰਨਾ ਕੰਜੂਸ ਆ, ਮੁੜ ਕੇ ਪਤਾ ਨਹੀਂ ਕੀ ਕਰੂਗਾ, ਖਰੇ ਜ਼ਿਆਦੇ ਖਰਚਿਆ ਕਰੂ।
ਉਹ ਆਪਦੇ ਮਤਲਬ ਨੂੰ ਆ ਸਾਰਾ ਕੁਛ ਕਰਦਾ। 45 17
37 ਨਿਕਲ ਆਵੇ ਕਿਤੇ ਬਾਬਾ।
ਸੱਚੀ ਕਿੰਨੇ ਆ?
37 ਜਿੰਨੇ ਉਹਦੇ ਥੱਲੇ ਪੈਸੇ ਹੋਏ ਉਹਦੇ ਮੈਂ ਮੇਰੇ ਤੇ 10 ਗੁਣਾ
ਸੱਚੀ ਇਹਦੇ ਵਿੱਚ ਕੋਈ ਪੰਜ ਹੈਗਾ? ਪੰਜ ਜਾਂ ਦੋ, ਦੋ ਤਾਂ ਹੈਗੇ ਆ।
ਥੱਕ ਗਈ ਇਧਰ।
ਕੁਛ ਨਹੀਂ ਨਿਕਲਿਆ ਚੋਂ।
ਇਹ ਵੀ ਖਾਲੀ ਲਾਸਟ ਰਹਿ ਗਈ ਆ ਹੁਣ,
Oh no.
Last
ਹੈਗੀ ਕੁਛ ਨਹੀਂ ਇੱਥੇ।
ਦੇਖਦੇ ਆ ਕੀ ਕਹਿੰਦੀ ਇਹ।
Mamma mia.
ਦੇ ਦੇ।
ਖਲਾਰਾ ਤਾਂ ਪਾ ਹੀ ਲਿਆ ਨਾ, ਉਹ ਤੋਂ ਰੁਪਈਆ 100 ਗਵਾ ਲਿਆ।
ਹਾਂ ਲੈ ਦੱਸ,
ਹੋਰ ਕੀ।
ਲੈ ਦੱਸ ਭਲਾ।
ਮੈਂ ਸ਼ਾਪਿੰਗ ਕਰਨ ਲੱਗੀ, ਉੱਥੇ ਲੈਣ ਲੱਗੀ ਤੇ ਮੈਨੂੰ ਕਹਿੰਦੇ ਇੰਡੀਆ ਤੋਂ ਆਈ, ਅਜੇ ਕੋਈ ਕਸਰ ਵਾ?
ਆਹੋ ਤੇ ਫੇਰ
ਤੇ ਕੁਛ ਚੀਜ਼ਾਂ ਸਾਰੀਆਂ ਤਾਂ ਨਹੀਂ ਖਰੀਦ ਹੁੰਦੀਆਂ ਇੰਡੀਆ ਵੀ। ਬੰਦਾ ਦਵਾਈ ਦਾਰੂ ਨੂੰ ਗਿਆ ਹੁੰਦਾ, ਸਾਰੀ ਸ਼ਾਪਿੰਗ ਕਰਨ ਤੇ ਨਹੀਂ ਬੰਦਾ ਸਾਰਾ ਦਿਨ ਰਹਿੰਦਾ।
ਹੁਣ ਤਾਂ ਖਰੀਦੀ ਜਾਣੀ ਆ।
ਅੱਧੀਆਂ ਚੀਜ਼ਾਂ ਤਾਂ ਮੇਰੀਆਂ ਰਹਿ ਹੀ ਗਈਆਂ।
ਚੱਲ ਮੈਨੂੰ ਇੱਕ ਗੱਲ ਦੱਸ, ਲੋਕੀ, ਮੈਂ ਚੱਲ ਹੁਣ ਗੱਲ ਬਾਤਾਂ ਕਰਨੀ, ਲੋਕੀ ਕਹਿੰਦੇ ਹੁੰਦੇ ਆ ਨਾ ਗੁੱਸਾ ਬੰਦੇ ਦੇ ਨੱਕ ਤੇ ਹੁੰਦਾ, ਤੇ ਮਾਝੇ ਵਾਲਿਆਂ ਦੇ ਮੱਥੇ ਤੇ ਕਾਹਦਾ ਹੁੰਦਾ?
ਮਾਝੇ ਵਾਲੇ ਬਹੁਤ ਭੈੜੇ ਆ, ਪੰਗਾ ਨਹੀਂ ਲੈਣਾ ਸਾਡੇ ਨਾਲ।
ਹੈ, ਮਾਝੇ ਵਾਲਿਆਂ ਦੇ ਗੁੱਸਾ ਮੱਥੇ ਤੇ ਰਹਿੰਦਾ।
ਹਾਂ, ਬਹੁਤ ਅਸੀਂ ਗੱਲ ਹੀ ਏਦਾਂ ਕਰਦੇ, ਸਾਰੇ ਲੱਗਦਾ ਵੀ ਇਹ ਲੜਦੇ ਆ। ਬਹੁਤ ਵਾਰ ਦੱਸਿਆ ਵੀ ਅਸੀਂ ਬੋਲਦੇ ਹੀ ਏਦਾਂ ਆ।
ਹਾਂ ਨਹੀਂ ਵੈਸੇ ਇਦਾਂ ਕਾਹਤੋਂ, ਕੀ ਚੱਕਰ, ਕੀ ਪਾਣੀ ਪੂਣੀ ਚ ਫਰਕ ਹੈ ਉਧਰ?
ਪਾਣੀ ਬਹੁਤ ਕੌੜਾ,
ਉਹ 500 ਨਿਕਲ ਗਏ।
ਹੈ
ਪਾਣੀ ਬਹੁਤ ਕੌੜਾ ਇੱਥੇ।
ਮਜ਼ਾਕ ਕਰਦਾ ਹੈ।
ਨਹੀਂ ਹੈਗਾ, ਪਾਣੀ ਦਾ ਫਰਕ ਹੀ ਹੋਊਗਾ ਫਿਰ, ਤਸੀਰ ਦਾ ਪਾਣੀ ਦਾ ਥੋੜਾ ਜਿਹਾ
ਤੂੰ ਮਜ਼ਾਕ ਕਰਦਾ ਅਸੀਂ
ਯਸ, ਤੱਤੀ ਤਸੀਰ ਗਰਮ ਵਾਲੀ ਆ।
ਹਨਾ, ਤਸੀਰ ਗਰਮ ਹੈ।
One more chance. One more chance.
ਬਸ ਲੜੂ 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 ਕਰਦੇ, ਲੜੂ ਲੜੂ
ਯੇ ਅਸੀਂ ਹੈ ਹੀ ਏਦਾਂ
I get ਇੱਕ ਹੋਰ chance.
ਹੈ,
ਦੇ ਆ।
I get ਇੱਕ chance.
ਬਸ ਚਾਂਸ ਖਤਮ ਹੋ ਗਿਆ। ਅਗਲਾ 55 ਨਿਕਲਿਆ, ਸਾਰੇ ਨਿਕਲੇ, 51, 52, 56, 53 ਸਾਰੇ ਹੈਗੇ, ਜਿਹੜਾ 55 ਹੈ ਨਹੀਂ।
ਮੈਂ ਬਹੁਤ ਗੁੱਸੇ ਹੋਣ ਨੂੰ ਅੱਜ।
ਨਹੀਂ, ਕੁਛ ਨਹੀਂ ਨਿਕਲਿਆ।
ਲਓ ਜੀ,
30 ਰੁਪਈਏ ਨਿਕਲੇ 100 ਚੋਂ,
ਲਓ ਜੀ,
Mamma mia!
ਲੈ ਫੜਾ ਦੇ ਹੁਣ। 100 ਰੁਪਈਆ ਲਾਇਆ ਸੀਗਾ, 100 ਰੁਪਈਏ ਦਾ ਲਈ ਗਿਫਟ ਲਿਆਇਆ ਸੀਗਾ ਤੇ 30 ਰੁਪਈਆਂ ਦੇ ਪ੍ਰੋਫਿਟ ਹੋਇਆ।
ਆ
70 ਗਏ।
ਅਸੀਂ ਪ੍ਰੋਫਿਟ ਗਿਣਦੇ, ਲਾਸ ਨਹੀਂ ਗਿਣਦੇ।
ਜੇ 500 ਤੋਂ ਪ੍ਰੋਫਿਟ ਕਿੱਥੋਂ ਹੋਇਆ?
ਹਾਂ,
ਜੇ 100 ਤੋਂ ਉੱਪਰ ਹੁੰਦੇ ਫਿਰ ਪ੍ਰੋਫਿਟ ਹੋਣਾ ਸੀ।
21, 21, 21, 21.
ਸਾਨੂੰ 30 ਰੁਪਈਏ ਆ ਗਏ ਆ, 70 ਸਾਡੇ ਚਲ ਗਏ ਆ। ਆ ਲੈ,
ਮੈਂ ਬਹੁਤ ਗੁੱਸੇ।
ਇਹ 'ਚ ਲਿਖਿਆ ਆ ਵੀ 500 ਤੋਂ ਉੱਪਰ ਐਰੋ ਆਉਣ ਦਾ ਚਾਂਸ, ਇੱਕ ਟਿਕਟ ਹਰ ਕੋਈ 5267 ਦਾ ਆ।
ਹਾਂ ਚਲੋ,
5267 ਕਿੰਨੇ ਪੈਸੇ ਹੋ ਜਾਣੇ ਆ?
52।
ਲਿਖਿਆ
50,000।
ਤਾਂ ਬਹੁਤ ਕੁਛ ਆ। ਅੱਜ ਮੈਂ ਜਿੱਥੋਂ ਮੈਂ ਖਰੀਦੀਆਂ, ਉਹਨੇ ਮੈਨੂੰ ਇੱਕ ਫੜਾਈ, ਮੈਂ ਕਿਹਾ 10 ਚਾਹੀਦੀਆਂ। ਮੇਰੇ ਮੂੰਹ ਵੱਲ ਦੇਖ ਕੇ ਕਹਿੰਦਾ ਨਾ ਇਹ ਵੀ ਬੰਦਾ ਤਗੜਾ ਹੀ ਆ ਕੋਈ ਜੁਆਰੀ।
Johnny back stop.
ਇਹਨੂੰ ਨਹੀਂ ਪਤਾ ਵੀ ਪਹਿਲੀ ਵਾਰੀ ਆਇਆ ਬੰਦਾ ਇਹ ਕੰਮ ਕਰਨ।
Bring a ball on
ਤੇ ਆ ਰਹੇ ਨਿਕਲੀਆਂ ਖਾਲੀ, ਸਿਰਫ ਨਿਕਲੀਆਂ 3 ਰੁਪਈਏ ਬਣ ਗਏ 30, 70 ਗਏ ਖੂਹ ਦੇ ਵਿੱਚ।
17. Oh my.
ਹੁਣ
ਘੁੰਮਣ ਤੇ ਜਾਣਾ ਵਾ, ਘਾਟਾ ਤੁਹਾਨੂੰ ਪਿਆ, ਮੇਰੇ ਨਾਲ ਕੁਛ ਨਹੀਂ ਗਿਆ।
ਹੁਣ ਖਾਣੇ ਕਬਾਬ,
ਮੈਂ ਤਾਂ ਫਾਇਦੇ ਵਾਸਤੇ ਕੀਤਾ ਸੀ।
ਹੁਣ ਖਾਣੇ ਆ ਕਬਾਬ।
ਕਿਹੜਾ ਕਬਾਬ 30 ਰੁਪਈਆਂ ਦਾ ਤੈਨੂੰ ਘੁਮਾ ਲਿਆ ਹੋਣਾ, 100 ਆਪਣਾ ਖਰਚਾ ਆ।
Yeah,
30 ਰੁਪਈਆਂ ਦੇ ਵਿੱਚ ਕਿੱਥੇ ਘੁੰਮ ਕੇ ਆ ਸਕਦੇ ਹੁਣ ਇਹ ਦੇਖੋ।
ਪਤਾ ਨਹੀਂ, ਇਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਹੁੰਦੇ, ਮੈਂ ਬਸ ਜਿੱਥੇ ਜਾਣਾ ਤਾਂ ਉੱਥੇ ਜਾਣਾ।
ਇਹ ਲਾਗੇ ਦਾ ਇਹ ਦੇਖੋ ਵੀ ਹੁਣ 30 ਯੂਰੋ ਖਰਚਣੇ ਅਸੀਂ ਫੇਰ, ਉਹ ਦੱਸ ਤੂੰ ਕਿੱਥੇ ਜਾਣਾ 30 ਯੂਰੋਆਂ ਦੇ ਵਿੱਚ, ਕਿੱਥੇ ਜਾ ਕੇ ਆਪ ਮੁੜ ਕੇ ਆ ਸਕਦੇ ਆ ਵੀ ਗੱਡੀ ਦਹਾਂ ਕੁ ਦਾ ਤੇਲ ਖਾਵੇ, 20 ਕੁ ਦੇ ਵਿੱਚ ਆਪਾਂ ਕਬਾਬ ਕਬੂਬ ਖਾ ਕੇ ਮੁੜ
No, not even. Not even. No, bus.
ਨਹੀਂ, ਅਸੀਂ ਨਹੀਂ ਜਾਣਾ, ਜਾ ਮੈਂ ਆਪੇ ਚੱਲ ਜੂ ਜਿੱਥੇ ਜਾਣਾ।
ਆਈਏ। ਵੇਖਿਆ ਗੁੱਸਾ ਇੱਥੇ ਹੀ, ਇੱਥੇ ਹੀ ਗੁੱਸਾ ਇੱਥੇ ਹੀ।
ਇਦਾਂ ਦੇ ਹੀ ਅਸੀਂ ਬਹੁਤ ਭੈੜੇ ਆ, ਬਹੁਤ ਭੈੜੇ ਆ।
ਹਾਏ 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 ਹਾਏ, ਮੂਡ ਕਾਹਤੋਂ ਏਦਾਂ ਕਰ ਲਿਆ? ਕੌਣ ਨਹੀਂ ਹੁੰਦਾ।
70 ਰੁਪਈਏ ਖੂਹ 'ਚ ਪਾਤੇ। 70 ਦਾ ਮੈਂ ਕਿਤੇ ਕੋਈ ਪਰਸ ਪੁਰਸ ਮੰਗਿਆ ਹੁੰਦਾ ਤਾਂ ਤੁਸੀਂ ਸੌ ਸੌ ਗੱਲਾਂ ਸੁਣਾਉਣੀਆਂ ਸੀ ਮੈਨੂੰ।
ਨਹੀਂ ਜੇ ਹੁਣ 70 ਲਾਏ ਤਾਂ 70 ਕਿੰਨੇ ਵੀ ਨਿਕਲ ਸਕਦੇ ਸੀ, ਤੂੰ ਪਰਸ ਦੇ ਵਿੱਚ ਪਾਉਣ ਨੂੰ ਵੀ ਕੋਈ ਚਾਹੀਦਾ ਸੀ।
ਪਰਸ ਬਹੁਤ ਕੁਛ ਦਿੱਤਾ ਰੱਬ ਨੇ, ਘਾਟਾ ਨਹੀਂ ਕਿਸੇ ਚੀਜ਼ ਦਾ।
ਹਾਂ ਤੇ ਫੇਰ ਫੇਰ ਮੇਰੇ 17 ਤੋਂ ਕਹੀ ਜਾਂਦੇ ਆ, ਸੋਚ ਲਿਓ ਮੈਂ ਦੋ ਦਿਹਾੜੀਆਂ ਨਹੀਂ ਲਾਈਆਂ, ਦੋ ਸੋਚ ਲਿਓ ਮੈਂ 2 ਦਿਨ ਕੰਮ ਤੇ ਨਹੀਂ ਗਿਆ।
ਮੈਨੂੰ ਕੀ।
ਸਬਸਕ੍ਰਾਈਬ ਕਰ ਲਓ to ਅਸੀਂ ਬਣਾਉਣਾ 1 hour long video.
ਆਹ ਵਾਲੇ ਆ ਪੈਸਿਆਂ ਵਾਲੀ ਆ।
ਅੱਛਾ ਹਾਂ, ਅੱਛਾ ਉਹ ਚੇਤਾ ਹੀ ਨਹੀਂ ਕਿਤੇ ਸੱਟ ਨਹੀਂ ਦਿੱਤੀਆਂ ਸਾਰੀਆਂ ਹੀ।
Please, 1 hour long video.
ਅੱਛਾ
Subscribe.
ਨਹੀਂ, ਬੰਦੇ ਨੂੰ ਗੁੱਸਾ ਨਹੀਂ ਆਉਂਦਾ, ਰੁਪਈਆ 100 ਖੂਹ ਚ ਪੈ ਗਿਆ।
ਤੇ ਚਲੋ ਸਹੀ ਆ ਜੀ, ਹੁਣ ਅਸੀਂ ਲੜ ਲਈਏ ਕੈਮਰਾ ਆਫ ਕਰਕੇ।
ਘੁਮਾਉਣ ਦਾ ਨਾਂ ਲਿਆ ਤੇ 36 ਗੱਲਾਂ ਸੁਣਾਈਆਂ ਸੀ ਮੈਨੂੰ।
ਮੈਂ ਕਿਹੜੀ ਗੱਲ ਸੁਣਾਈ? ਮੈਂ ਕਿਹਾ
ਮੈਂ ਸਾਰਾ ਕੁਝ ਵੇਖਣਾ ਹੁੰਦਾ, ਮੈਂ ਕੰਮ ਤੇ ਜਾਣਾ ਹੁੰਦਾ ਤੇ ਸ਼ਨੀਵਾਰ ਬੰਦਾ ਚੱਲ ਜਾਵੇ।
ਹੱਥ ਜਾਵਾਂਗੇ, ਮੈਂ ਤੈਨੂੰ ਕਦੋਂ ਕਿਹਾ ਨਹੀਂ ਜਾਵਾਂਗੇ, ਦੱਸ।
ਸਾਡੀਆਂ ਤੇ ਕਿਹੜੇ ਕਿਹੜੇ ਘਰ ਇਸ ਗੱਲ ਤੋਂ ਲੜਾਈ ਹੁੰਦੀ, ਸਾਡੀਆਂ ਛੁੱਟੀਆਂ ਇਦਾਂ ਹੀ ਲੰਘਦੀਆਂ ਹੁੰਦੀਆਂ ਅਗਸਤ ਦੀਆਂ, ਅਸੀਂ ਕਿਤੇ ਨੀ ਜਾਣਾ, ਪਤਾ ਹੀ ਐਤਕੀ ਇੰਡੀਆ ਜਾ ਕੇ।
ਹਜੇ ਅਗਸਤ ਆਉਣਾ ਹਜੇ।
ਅਗਲੇ ਪਿਛਲੇ ਸਾਲਾਂ ਦੀਆਂ ਲੰਘੀਆਂ ਨਾ,
ਲੈ ਕਿੱਥੇ ਲੰਘੀਆਂ?
ਪਤਾ ਹੀ ਇੰਡੀਆ ਗਏ ਸੀ, ਇੱਥੇ ਘੁੰਮੀਏ ਨਾ।
ਆਹ ਤਾਂ ਵਾਰ ਕੀ ਇੰਡੀਆ ਘੁਮਾ ਦਿੱਤਾ ਤੁਹਾਨੂੰ ਹੱਥ, ਲੈ ਮੈਨੂੰ ਚੇਤਾ ਹੀ ਭੁੱਲ ਗਿਆ।
ਫਿਰ ਕੀ ਹੋਇਆ ਘੁਮਾਤਾ ਤੇ ਜਾਣਾ ਨਹੀਂ ਸੀ।
ਮੰਮਾ, ਲੈ ਮੰਮਾ, 2018 ਵਿੱਚ ਆਪਾਂ ਗਏ ਸੀ ਨਾ ਮਲੇਸ਼ੀਆ।
ਮੈਂ ਤੇ ਮੇਰੀ ਸਹੇਲੀ ਨੇ ਅਸੀਂ ਦੋਵਾਂ ਨੇ ਚੱਲ ਜਾਣਾ ਪਾਣੀ ਵਾਲਾ ਸ਼ਹਿਰ, ਫਿਰ ਦੁਬਾਰਾ ਵੇਖ ਕੇ ਆਉਣਾ।
ਮਲੇਸ਼ੀਆ ਗਏ ਤੇ ਕਿੰਨੇ ਜਾਇਆ ਘੁੰਮਿਆ ਘੁੰਮਿਆ ਘੁੰਮਿਆ।
ਹੈਗੀ ਮੇਰੀ ਸਹੇਲੀ, ਪਤਾ ਹੀ ਆ ਤੁਹਾਨੂੰ। ਮੈਂ ਨਾ ਚੱਲ ਚਲੀਏ, ਚੱਲ ਤੂੰ ਟ੍ਰੇਨੇ ਬੈਠੀ, ਆਪਾਂ ਨਜ਼ਾਰੇ ਨਾਲ ਦੋਵੇਂ ਜਣੀਆਂ ਘੁੰਮ ਕੇ ਆਵਾਂਗੀਆਂ, ਭੈਣਾਂ ਭੈਣਾਂ ਖਾ ਪੀ ਕੇ ਨਜ਼ਾਰੇ ਨਾਲ ਰਹਿ ਰੂ।
ਹੋਰ ਇੱਥੋਂ ਪਿੰਡੋਂ ਟ੍ਰੇਨ ਜਾਂਦੀ ਆ, ਉਹਨੇ ਮੋਹਰੇ ਪਾਣੀ ਲਾ ਦੇਣਾ ਜਾ ਕੇ, ਉੱਥੋਂ ਟ੍ਰੇਨ ਫੜੀ ਇੱਥੇ ਆ ਜਾਣਾ ਤੁਸੀਂ।
You may
ਇੱਕ ਹੋਰ ਨਿਕਲੀ, ਪਤਾ ਨਹੀਂ ਉਹ ਕਿੰਨਾ ਨੰਬਰ ਸੀ,
ਗਵਾਲੀਆਂ ਸੀ, ਦੇਖ ਲਓ ਪੈਸੇ ਨਹੀਂ ਸਾਂਭ ਹੁੰਦੇ।
ਇੱਕ ਰਹਿ ਗਈ ਆ।
ਤਾਂ ਚਲੋ ਸਹੀ ਆ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ। ਤੁਸੀਂ ਦੱਸਿਓ ਕਿਸੇ ਨੇ ਇਹੋ ਜਿਹਾ ਗਿਫਟ ਕਦੇ ਕਿਸੇ ਨੂੰ ਦਿੱਤਾ, ਕੀ ਫਾਇਦਾ ਹੋਇਆ ਗਿਫਟ ਦਾ?
ਤੇ ਕੀ ਫਾਇਦਾ ਹੋਇਆ ਨਾ, ਪਰ ਫਾਇਦਾ ਕੀ?
ਤੇ ਸਹੀ ਆ ਜੀ, ਮਿਲਦੇ ਆ ਨੈਕਸਟ ਵੀਡੀਓ। ਚੰਗਾ ਜੀ, ਸਤਿ ਸ੍ਰੀ ਅਕਾਲ।
ਆ ਲੋ ਆ ਵੀ
ਤੇ ਆਹ ਹੀ ਸਾਡੀਆਂ ਤਿੰਨ ਨਿਕਲੀਆਂ।
30 ਰੁਪਈਏ ਮਾਲਾ ਮਾਲ ਹੋ ਗਏ ਸੀ।
ਆਹਾ।